ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ। ਇਹ ਵੀਡੀਓ ਨਾ ਪਿੰਡ ਕੋਟਲੀ ਤੋਂ ਬਣਾ ਰਹੇ ਆ ਬਾਈ। ਇਹ ਬਾਈ ਨੇ ਆ ਮੱਝ ਤੋਕੜ ਗੱਭਣ ਲਈ ਸੀਗੀ, 6 ਮਹੀਨਿਆਂ ਦੀ ਗੱਭਣ ਲਈ ਸੀਗੀ ਮੱਝ, ਤੇ ਇਹਦੀ ਉਸ ਟਾਈਮ ਕੋਹੇ ਨੂਰ ਦਾ ਸੀਮਨ ਬਾਈ ਨੇ ਦੱਸਿਆ ਸੀ ਤੇ ਸਹੀ ਨਿਕਲੀ ਹੈ ਗੱਲ। ਚਲੋ ਚੰਗੀ ਗੱਲ ਆ ਬਾਈ, ਸੱਚ ਬੋਲ ਕੇ ਪਸ਼ੂ ਵੇਚਣਾ ਚਾਹੀਦਾ। ਤੇ 19 ਕਿਲੋ ਦੁੱਧ ਦੇ ਰਹੀ ਹੈ ਮੱਝ, ਹੈਗਾ 19 ਕਿਲੋ ਨਾ?
ਹਾਂਜੀ ਹਾਂਜੀ।
19 ਕਿਲੋ ਮੱਝ ਦੇ ਰਹੀ ਆ। ਅੱਜ ਇਹਦੇ ਬਿਰਲਾ ਲਾਇਆ ਉਹਨਾਂ ਦਾ, ਕਰਨਵੀਰ ਵਾਲਿਆਂ ਦਾ ਟੀਕਾ, ਤੇ ਸ਼ੌਂਕ ਆ ਬਾਈ ਨੂੰ। ਟੀਕਾ ਵੀ ਮੇਰੇ ਕੋਲੇ ਹੈ ਨਹੀਂ ਸੀਗਾ, ਚਲੋ ਕਈ ਵਾਰੀ ਨਹੀਂ ਹੁੰਦਾ ਸੀਮਨ, ਤੇ ਬਾਈ ਆਪ ਜਾ ਕੇ ਲਿਆਇਆ ਟੀਕਾ ਤੇ ਅੱਜ ਇਹਦੇ ਬਿਰਲਾ ਲਾਇਆ। ਤੇ ਪਹਿਲਾਂ ਵਾਲਾ ਬੱਚਾ ਦੇਖੋ ਤੁਸੀਂ ਬਾਈ, ਚੰਗੇ ਟੀਕਿਆਂ ਦਾ ਮਹੱਤਵ ਕੀ ਹੈ, ਫਾਇਦਾ ਕੀ ਹੈ। ਆਹ ਕੋਹੇ ਨੂਰ ਸੀਮਨ 40 ਦਿਨਾਂ ਦਾ ਬੱਚਾ ਦੇਖੋ, 40 ਦਿਨਾਂ ਦਾ ਬੱਚਾ ਦੇਖੋ ਤੁਸੀਂ। ਬਾਈ ਨੇ ਉਵੇਂ ਕੱਟੀਆਂ ਵਾਂਗੂ ਹੀ ਸਾਂਭਿਆ ਦੇਖੋ, ਨਹੀਂ ਆਪਾਂ ਕਹਿ ਦਿੰਦੇ ਯਾਰ ਕੱਟਾ ਹੈ ਨਾ, ਕੱਟੀਆਂ ਵਾਂਗੂ ਸਾਂਭਿਆ। ਚੰਗੇ ਟੀਕੇ ਲਵਾਉਂਦਾ ਬਾਈ ਕੋਲੇ ਦੋ ਤਿੰਨ ਪਸ਼ੂ ਸੀ ਠੀਕ ਠਾਕ ਜਿਹੇ, ਉਹ ਇਹਨੇ ਵੇਚਤੇ ਆ। ਹੁਣ ਸ਼ੁਰੂ ਕੀਤਾ ਕੰਮ ਇਹ ਮੱਝ ਤੋਂ। ਆਹ ਝੋਟੀ ਬਹੁਤ ਵਧੀਆ, ਯੁਵਰਾਜ ਦੀ ਪੋਤੀ ਹੈ, ਇਹਦੇ ਸ਼ਾਮ ਬਾਲਕੀ ਦਾ ਸੀਮਨ ਲੱਗਿਆ ਹੋਇਆ ਬਾਈ। 5 ਮਹੀਨਿਆਂ ਦੀ ਗੱਭ ਹੈ। ਇਹਦੀਆਂ ਨਾ ਅੱਖਾਂ ਚਿੱਟੀਆਂ, ਸ਼ਾਇਦ ਇਹਦੀ ਮਾਂ ਨੀਲੀ 'ਚ ਹੋਊਗੀ ਜਾਂ ਕੁਛ ਵੀ ਆ, ਹੋ ਜਾਂਦਾ ਕਈ ਵਾਰੀ। ਤੇ ਪਰ ਸੀਮਨ ਇਹਦੇ ਮੁਰਾ ਦਾ ਹੀ ਲਾਇਆ, ਸ਼ਾਮ ਬਾਲਕੀ ਦਾ, ਵਧੀਆ ਸੀਮਨ ਆ ਉਹ ਵੀ। ਤੇ ਇੱਕ ਬਾਈ ਕੋਲੇ ਵੱਛੀ ਆ, ਆਪਾਂ ਹੀ ਕਰਦੇ ਆ ਜੀ ਬਾਈ ਇਹਨਾਂ ਦੇ। ਆ ਹੁਣ ਸਾਨੂੰ ਪ੍ਰੋਪਰ ਮੇਰੇ ਯਾਦ ਤਾਂ ਨਹੀਂਗਾ, ਉਹ ਪਰਲੀ ਵਹਿੜ ਦੇ ਹੀ ਲਾਇਆ ਸੀ ਆਪਾਂ ਨਾ, ਪਰਲੀ ਵਹਿੜ ਦੇ ਲਾਇਆ ਸੀ। ਆਹ ਤੁਸੀਂ ਵੇਖੋ ਸਾਹੀਵਾਲ ਵੱਛੀ 7 ਮਹੀਨਿਆਂ ਦੀ ਹੈ, ਚੰਗਾ ਕਹਿ ਕੇ ਭਰਿਆ ਸੀ ਟੀਕਾ, ਇਹਨਾਂ ਨੇ ਵੀ ਨਹੀਂ ਸਾਂਭਿਆ, ਯਾਦ ਮੇਰੇ ਵੀ ਨਹੀਂਗਾ ਵੀ ਕਿਹੜੇ ਦਾ। ਦੇਖੋ ਦੋ ਵਾਰੀ ਹੀਟ ਚ ਆ ਗਈ ਹੈ, 7 ਮਹੀਨਿਆਂ ਦੀ ਵੱਛੀ ਆ ਹਜੇ। ਚਲੋ ਹਜੇ ਵੇਟ ਹੈ ਨਹੀਂਗਾ। ਸੇਵਾ ਬਾਈ, ਚੰਗੇ ਟੀਕੇ ਵੀ ਆ ਤੇ ਪਰ ਸੇਵਾ ਵੀ ਬਾਈ ਦੀ ਬਹੁਤ ਆ। ਹੁਣ ਕੱਟਾ ਹੈ ਕੋਹੇ ਨੂਰ ਦਾ, ਇਹਨੂੰ 9 ਕਿਲੋ ਦੁੱਧ ਛੱਡਦੇ ਡੇਲੀ ਇਹ। ਦੇਖ ਲਓ 10 ਕਿਲੋ ਦੁੱਧ ਚੋਂਦੇ ਆ ਦੋ ਟਾਈਮਾਂ ਦਾ, 9 ਇਹਨੂੰ ਛੱਡਦੇ ਆ, ਫੇਰ ਹੀ ਬਣਦੀ ਹੈ ਨਸਲ। ਇਕੱਲੇ ਟੀਕਿਆਂ ਨਾਲ ਨਹੀਂ ਵੀ ਆਪਾਂ ਟੀਕਾ ਚੰਗਾ ਭਰਾ ਲਿਆ ਤੇ ਬਾਅਦ ਚ ਦੁੱਧ ਛੱਡਣਾ ਨਹੀਂ, ਉਵੇਂ ਨਹੀਂ ਨਸਲ ਬਣਨੀ ਬਾਈ। ਹੁਣ ਗਾਂ ਇਹਦੇ ਬਿਰਲਾ ਸੀਮਨ ਲਾਇਆ ਤੇ ਦੇਖਦੇ ਆ ਕੀ ਕਰਦੀ ਆ। ਵਧੀਆ ਬਾਈ ਨੇ ਥੋੜ੍ਹਾ ਜਿਹਾ YouTube ਤੋਂ ਉਹਦੇ ਬਾਰੇ ਪਤਾ ਕਰਕੇ ਸਾਰਾ ਫੇਰ ਹੀ ਲਵਾਇਆ ਵੀ ਥੋੜ੍ਹੀ ਜਿਹੀ ਅਡਰ ਕੁਆਲਿਟੀ ਜ਼ਿਆਦਾ ਆਉਂਦੀ ਹੈ ਬੱਚਿਆਂ 'ਚ ਤੇ ਕੱਦ ਕਾਠ ਜ਼ਿਆਦਾ ਆਉਂਦੇ ਆ। ਬਾਕੀ ਸਾਹਨ ਦਾ ਕੱਦ ਚੰਗਾ ਬਿਰਲਾ ਦਾ, ਬਾਕੀ ਲਾਈਨ ਵਧੀਆ ਚੋਂ ਆ। ਇਹਦੇ ਲਾਇਆ ਅੱਜ ਬਿਰਲਾ। ਵੀਡੀਓ ਨਾ ਸ਼ੇਅਰ ਕਰਿਆ ਕਰੋ ਬਈ, ਤਾਂ ਜੋ ਲੋਕ ਅਵੇਅਰ ਹੋ ਸਕਣ ਯਾਰ। ਇੱਧਰ ਥੋੜ੍ਹਾ ਜਿਹਾ ਘੱਟ ਧਿਆਨ ਆ ਲੋਕਾਂ ਦਾ। ਤੇ ਬਾਈ ਨਾਲ ਆਪਾਂ ਗੱਲ ਕਰਦੇ ਆਂ ਵੀ ਕਿੱਥੋਂ ਕੁ ਤੱਕ ਲਿਜਾਣਾ ਕੰਮ ਨੂੰ ਤੇ ਕਿੰਨੇ ਕਦੋਂ ਸ਼ੁਰੂ ਕੀਤਾ ਤੇ ਗਾਂਹ ਵਧਾਉਣਾ ਹੈ ਜਾਂ ਫਾਇਦਾ ਹੈ ਜਾਂ ਨਹੀਂ। ਕੀ ਹਾਲ ਆ ਬਾਈ?
ਵਧੀਆ ਬਈ।
ਕਿਹੜੀ ਕਲਾਸ 'ਚ ਆ ਤੂੰ ਹੁਣ?
8ਵੀਂ 'ਚ ਬਈ।
ਬਹੁਤ ਸ਼ੌਂਕ ਆ ਯਾਰ ਛੋਟੀ ਜਿਹੀ ਉਮਰ 'ਚ ਹੈਂ।
ਹਾਂਜੀ ਹਾਂਜੀ।
ਇਹੀ ਕੰਮ ਕਰਨਾ?
ਹਾਂਜੀ ਹਾਂਜੀ।
ਤੇ ਕੀ ਲੱਗਦਾ ਤੈਨੂੰ, ਫਾਇਦਾ ਹੈ ਕੋਈ?
ਫਾਇਦਾ ਹੈਗਾ ਜੀ, ਸਾਂਭਾਂਗੇ ਤਾਂ ਹੀ ਫਾਇਦਾ ਹੈਗਾ।
ਹਾਂ, ਚੰਗੇ ਸੀਮਨ ਲਵਾਵਾਂਗੇ ਹਨਾ।
ਹਾਂਜੀ ਹਾਂਜੀ।
ਤੇ ਗਾਂ ਇਹ ਮੱਝਾਂ ਦਾ ਹੀ ਕਰਨਾ ਕਿ ਗਾਵਾਂ ਦਾ?
ਮੱਝਾਂ ਦਾ ਹੀ ਕਰਾਂਗੇ ਜੀ।
ਅੱਛਾ, ਗਾਵਾਂ ਨਹੀਂ ਸੈੱਟ?
ਨਹੀਂ, ਗਾਵਾਂ ਦਾ।
ਕਈ ਬੰਦੇ ਕਹਿੰਦੇ ਮੱਝਾਂ ਨਹੀਂ ਸੈੱਟ ਹਨਾ।
ਹਾਂਜੀ ਹਾਂਜੀ, ਉਹ ਤਾਂ ਅੱਡੋ ਅੱਡੀ ਸੋਚ।
ਹਾਂ, ਆਪਦਾ ਸਿਸਟਮ ਆ ਹਰੇਕ ਬੰਦੇ ਦਾ। ਤੇ ਦੁੱਧ ਬਾਈ ਫਿਰ?
ਦੁੱਧ ਹੀ ਆਪਾਂ ਕੇਰਾਂ ਤਾਂ ਬੱਚਿਆਂ ਨੂੰ ਹੀ ਛੱਡਦੇ ਇਹਨਾਂ ਨੂੰ ਜ਼ਿਆਦਾਤਰ।
ਹਾਂ।
ਆਪਾਂ ਦੁੱਧ ਨੂੰ ਘੱਟ ਹੀ ਪਾਉਂਦੇ ਆ, ਬਾਕੀ ਦਾ ਜਿਵੇਂ ਜਿਵੇਂ ਪਸ਼ੂ ਸੂੰਦੇ ਆ ਵੀ ਜੇ ਦੋ ਤਿੰਨ ਸੂ ਪੈਣ ਫਿਰ ਪਾ ਦਿੰਦੇ ਆ।
ਹਾਂ,
ਉਹ ਬੱਚਿਆਂ ਨੂੰ ਤਾਂ ਜੇ ਚਲੋ 10 ਕਿਲੋ ਵਾਲੀ ਫਿਰ ਪੰਜ ਅੱਧ ਦੁੱਧ ਤਾਂ ਛੱਡਦੇ ਹੀ ਆ ਬੱਚੇ।
ਅੱਧਾ ਦੁੱਧ ਛੱਡਦੇ ਆ। ਹਾਂ, ਉਹ ਤਾਂ ਫਿਰ ਬੱਚੇ ਵੀ ਦੱਸਦੇ ਆ ਬਾਈ। ਦੇਖੋ ਤੁਸੀਂ ਆਹ ਹੁਣ ਦੇਖ ਲਓ, 40 ਦਿਨਾਂ ਦਾ ਬੱਚਾ ਤੇ ਉਹ 7 ਮਹੀਨਿਆਂ ਦੀ ਬੱਚੀ ਆ। ਅੱਗੇ ਤੁਹਾਨੂੰ ਦੱਸ ਚੁੱਕੇ ਆ ਇਹਦੇ ਬਾਰੇ। ਤੇ ਇਹ ਝੋਟੀ ਦੀ ਉਮਰ ਕਿੰਨੀ ਆ ਬਾਈ?
ਆ ਬਈ 2.5 ਸਾਲਾਂ ਦੀ ਆ।
2.5 ਕੁ ਸਾਲਾਂ ਦੀ ਆ, 5 ਮਹੀਨਿਆਂ ਦੀ ਗੱਭ ਆ ਵੀ। ਇੱਥੇ ਅਗਲਾ ਕਹਿੰਦਾ ਆ 2.5 ਸਾਲਾਂ ਦੀ ਹਜੇ ਬਣੀ ਨਹੀਂ, weight ਘੱਟ ਆ ਨਾ। ਦੇਖ ਲਓ ਤੁਸੀਂ, ਇਹ ਦੋ ਹੀਟਾਂ ਛਡਾ ਕੇ ਭਰਿਆ ਆਪਾਂ ਨੇ, ਦੋ ਹੀਟਾਂ ਛਡਾ ਕੇ ਟੀਕਾ ਭਰਿਆ ਸੀ ਬਾਈ, ਤੇ ਵਧੀਆ ਇੱਕੇ ਟੀਕੇ ਤੇ ਰਹਿ ਗਈ ਆ। ਤੇ ਤੁਸੀਂ ਦੇਖ ਲਓ ਵੀ 8ਵੀਂ ਕਲਾਸ 'ਚ ਹਜੇ ਜਵਾਕ ਪੜ੍ਹਦਾ ਤੇ ਕਿੰਨਾ ਸ਼ੌਂਕ ਆ। ਤੇ ਆਪਣੇ ਪਹਿਲਾਂ ਵਾਲੇ ਬੰਦੇ ਸਗੋਂ ਛੱਡੀ ਜਾਂਦੇ ਆ ਪਸ਼ੂਆਂ ਨੂੰ, ਬਾਹਰ ਬੂਰ 'ਚ ਕੁਛ ਨਹੀਂ ਰੱਖਿਆ ਬਾਈ। ਇੱਧਰ ਧਿਆਨ ਦਿਓ, ਆਪਣਾ ਸਹੀ ਧੰਦਾ ਇਹੀ ਆ। ਧੰਨਵਾਦ ਜੀ, ਵੀਡੀਓ ਸ਼ੇਅਰ ਕਰਿਓ ਚੰਗੀ ਲੱਗੀ।